ਸਲਵਾਰ ਸੂਟ ਵਾਲੇ ਕਾਤਲ ਦੀ ਦਰਿੰਦਗੀ ਇੱਟਾ ਮਾਰ ਮਾਰ ਮਹਿਲਾ ਨੂੰ ਉਤਾਰਿਆ ਮੌਤੇ ਘਾਟ ਪਹਿਲਾਂ ਹੀ ਮਹਿਲਾ ਨਾਲ ਕਰ ਚੁੱਕਾ ਸੀ ਕਾਤਲ ਰੇਪ ਇਨਸਾਨ ਕਿੰਨੀ ਦਰਿੰਦਗੀ ਦਿਖਾ ਸਕਦਾ ਹੈ ਇਸ ਦਾ ਅੰਦਾਜ਼ਾ ਲਾਉਣਾ ਬਹੁਤ ਮੁਸ਼ਕਿਲ ਹੈ ਪਰ ਕਈ ਲੋਕ ਇੱਥੋਂ ਤੱਕ ਦਰਿੰਦੇ ਬਣ ਜਾਂਦੇ ਨੇ ਤਾਂ ਲੱਗਦਾ ਹੈ ਦੁਨੀਆ ਤੋਂ ਰੱਬ ਹੈ ਹੀ ਨਹੀਂ ਇਨਸਾਨ ਦੇ حیਵਾਨ ਬਨਣ ਦੀ ਇੱਕ ਕਹਾਣੀ ਸਾਹਮਣੇ ਆਈ ਹੈ ਜਿੱਥੇ ਇੱਕ ਸ਼ਖਸ ਸਲਵਾਰ ਸੂਟ ਪਾ ਕੇ ਮਹਿਲਾ ਦੇ ਘਰ ਪਹੁੰਚਿਆ ਤੇ ਉਸ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਇਹ ਮਾਮਲਾ ਹਰਿਆਣਾ ਦੇ ਰਿਵਾੜੀ ਤੋਂ ਸਾਹਮਣੇ ਆਇਆ ਜਿੱਥੇ ਕੁਝ ਦਿਨ ਪਹਿਲਾਂ ਸੁਦੀਰ ਨਾਂ ਦੇ ਸ਼ਖਸ ਨੇ ਮਹਿਲਾ ਨਾਲ ਰੇਪ ਕੀਤਾ ਸੀ ਤੇ ਇਸ ਮਾਮਲੇ 'ਚ ਉਸ આરોપી ਨੂੰ ਪੁਲਿਸ ਫੜਨ ਦੀ ਕੋਸ਼ਿਸ਼ 'ਚ ਸੀ ਪਰ ਉਸਨੇ ਫਿਰ ਆਪਣੇ ਦਰਿੰਦੇ ਹੋਣ ਦਾ ਸਬੂਤ ਦਿੱਤਾ ਸੁਦੀਰ ਨੂੰ ਹਾਲੇ ਪੁਲਿਸ ਫੜ ਨਹੀਂ ਸਕੀ ਤੇ ਉਸਨੇ ਏਸੇ ਵਿਚਾਲੇ ਜਿਸ ਮਹਿਲਾ ਨਾਲ ਰੇਪ ਕੀਤਾ ਸੀ ਉਸਦੇ ਕਤਲ ਦੀ ਪਲੈਨਿੰਗ ਕਰ ਲਈ ਸੁਦੀਰ ਮਹਿਲਾ ਦੇ ਘਰ ਸਲਵਾਰ ਸੂਟ ਪਾ ਕੇ ਰਾਤ ਨੂੰ ਪਹੁੰਚਿਆ ਤੇ ਜਦ ਉਹ ਮਹਿਲਾ ਰਾਤ ਨੂੰ ਬਾਥਰੂਮ ਜਾਣ ਲੱਗੀ ਉੱઠી ਤਾਂ ਉਸਨੇ ਉਸਦੇ ਘਰ 'ਚ ਹੀ ਕਤਲ ਕਰ ਦਿੱਤਾ ਉਸ ਮਹਿਲਾ ਦੇ ਭਰਾ ਦੇ ਕਮਰੇ ਨੂੰ ਬਾਹਰੋਂ ਕੁੰਡੀ ਲਾ ਦਿੱਤੀ ਜਿਸ ਨਾਲ ਮਹਿਲਾ ਦਾ ਭਰਾ ਬਾਹਰ ਨਾ ਸਕਿਆ ਤੇ ਆਪਣੀ ਭੈਣ ਦੇ ਕਤਲ ਹੁੰਦਾ ਹੋਇਆ ਸਿਰਫ ਦੇਖਦਾ ਰਿਹਾ। આરોપી ਨੇ ਇੱਟਾਂ ਪੱਥਰਾਂ ਨਾਲ ਮਹਿਲਾ ਦੇ ਸਿਰ ਮੂੰਹ ਤੇ ਕਈ ਵਾਰ ਕੀਤੇ ਜਿਸ ਨਾਲ ਉਸ ਮਹਿਲਾ ਦੀ ਦਰਦਨਾਕ ਮੌਤ ਹੋ ਗਈ। ਤੇ ਆਪਣੀ ਭੈਣ ਨਾਲ ਹੋਈ ਦਰਿੰਦਗੀ ਬਾਰੇ ਗੱਲ ਕਰਦਿਆਂ ਭਰਾ ਨੇ ਕੀ ਕੁਝ ਦੱਸਿਆ ਤੁਸੀਂ ਸੁਣੋ। ਧੰਨਵਾਦ। ਮੇਰਾ ਨਾਮ ਅਮਿਤ ਕੁਰਤੋਨੋ ऐसा तो हुआ था जी मैं सोए हुए थे और जो कि मेरी बहन करने के लिए उठी थी और तो सुधीर नाम मैं सोया हुआ था सुधीर नाम का लड़का उसके पिताजी का नाम धर्मवीर गांव आलियावास माता का नाम माया देवी वो घर की छत पर से चिमनी को तोड़ के रस्सी के सहारे अंदर रस्सी के अंदर घुस के दरवाजा खोल के तब कमरे में आया है और मेरी बहन को वहीं पर ही उसने दबोच लिया है और मुझे कमरे के अंदर बाहर से कुंडी लगा के मुझे कमरे के अंदर बंद कर दिया जब मेरी बहन चिल्लाने लगी कि सोनी भाग बचाओ मेरे को सुधीर मारन लाग रहा है तो मैं जिस कमरे में पूजा पाठ करते हैं मैं उस कमरे में गया हूँ मैंने खिड़की खोली वहाँ को देखता हूँ तो जो अपने चौका सिल्ली के होते हैं टुकड़े और ईंट और पत्थर उससे मेरी बहन को पूरी तरह यहाँ से टकने में से दोनों पैर तोड़े हुए हैं और जिस जगह पे जो नाम ना बताने की जगह है वहां पर भी उसने उसके पत्थरों से और चौका सिल्ली से वार किया है और आंखों में लाल मिर्च को साथ लेके आया था घर से लाल मिर्च भी उसने आंखों में फेंकी है और जब मैं देखता हूँ तो मेरी बहन को दुपट्टे से यानी कि चुन्नी उससे ऐसे फांसी लगाई हुई थी और जाते जैसे मैंने सबसे पहले एक पे फोन करा है मेरे जीजा जी उस समय ड्यूटी पर थे पेट्रोल पंप पे पहले एक पे फोन करा उसके बाद में जीजा जी को फोन करा है जैसे ही एक आई है वो घर से भग गया और जाते समय वो कुंदी खोल गया है मेरी कि ताकि ये घर से बाहर निकलेगा तो सबूत को भी मैं खत्म कर दूंगा यानी कि मुझे भी मारने के चक्कर में था जिस हिसाब से उसने कुंदी खोली है कुंदी खाए उसका भागना हुआ है और एक का आना हुआ है अगर एक नहीं आती तो शायद मेरे साथ कुछ भी भी कुछ हो सकता था वन रंजीत सर अभी कुछ दिन पहले रेप केस किया था मेरी सिस्टर के साथ वही केस डाला हुआ था जो कि आज की कोर्ट में तारीख भी थी वही रंजीत थी ताकि मैं खुला न रहूँ और मुझे सजा ना हो सबूत मिटाने के चक्कर में जी क्या ਮੰਗ ਕੇ ਇਸ ਕੋ ਸਜ਼ਾਏ ਮੌਤ ਜੇ ਗੱਲ ਇੱਥੇ ਪੁਲਿਸ ਦੀ ਕਰੀਏ ਤਾਂ ਪੁਲਿਸ ਇਸ ਬਾਰੇ ਕੁਝ ਨਹੀਂ ਬੋਲ ਰਹੀ ਹੈ ਕਿਉਂਕਿ ਪੁਲਿਸ ਨੇ ਜੇ ਪਹਿਲਾਂ ਹੀ ਸਹੀ ਤਰ੍ਹਾਂ ਕਾਰਵਾਈ ਰੇਪ ਕੇਸ ਚ ਕੀਤੀ ਹੁੰਦੀ ਤਾਂ ਅੱਜ ਉਹ ਮਹਿਲਾ ਜਿਉਂਦੀ ਹੁੰਦੀ ਰੇਪ ਕੇਸ ਦਾ ਮਾਮਲਾ 15 ਤੋਂ 16 ਦਿਨਾਂ ਪਹਿਲਾਂ ਦਾ ਦਰਜ ਹੈ ਪਰ ਕਾਰਵਾਈ ਜਿਸ ਚ ਨਹੀਂ ਹੋਈ ਤੇ ਪੁਲਿਸ ਉਸ ਕਾਤਲ ਨੂੰ ਨਹੀਂ ਫੜ ਪਾਈ ਪੁਲਿਸ ਦੀ ਢਿੱਲੀ ਕਾਰਜਗੁਜ਼ਾਰੀ ਕਾਰਨ ਉਸ ਔਰੋਪੀ ਨੂੰ ਇੱਕ ਹੋਰ ਮੌਕਾ ਮਿਲ ਗਿਆ ਉਸ ਮਹਿਲਾ ਦੇ ਨਾਲ ਦਰਿੰਦਗੀ ਦੀਆਂ ਹੱਦਾ ਪਾਰ ਕਰਨ ਨੂੰ ਜਿਸ ਦਾ ਉਸਨੇ ਪੂਰਾ ਫਾਇਦਾ ਚੁੱਕ ਕੇ ਉਸ ਮਹਿਲਾ ਦਾ ਕਤਲ ਕਰ ਦਿੱਤਾ ਤੇ ਇਸ ਤਰ੍ਹਾਂ ਦੀਆਂ ਵਾਰਦਾਤਾਂ ਤੋਂ ਸਾਨੂੰ ਸਬਕ ਲੈਣ ਦੀ ਲੋੜ ਹੈ ਤੇ ਆਪਣੇ ਆਸ-ਪਾਸੇ ਘੁੰਮ ਰਹੇ ਲੋਕਾਂ ਤੋਂ ਅਲਰਟ ਰਹਿਣ ਦੀ ਕ੍ਰਾਈਮ ਚਾਰਟ ਦੀ ਇਸ ਸਟੋਰੀ ਬਾਰੇ ਤੁਹਾਡਾ ਕੀ ਕਹਿਣਾ ਹੈ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ